अध्ययन बताता है कि धूम्रपान छोड़ने के 20 मिनट बाद आपका रक्तचाप सामान्य हो जाता है। कुछ ही दिनों में आपके शरीर में निकोटीन की मात्रा कम हो जाती है और 12 महीनों में हृदय रोग का खतरा भी आधा रह जाता है। लेकिन अभी धूम्रपान की वजह से आप दिल के दौरे के बेहद करीब हैं। बीड़ी सिगरेट का हर कश जानलेवा है और इससे कोविड-19 का खतरा भी कई गुना बढ़ सकता है। तंबाकू आज ही छोड़ें। मदद के लिए कॉल करें 1800112356।
ਵਧੀਆ ਨੰਬਰ ਆਏ ਮੇਰੇ ਤਾਂ।
ਤੇ ਨਾਲੇ ਬਈ ਮੇਰੀ ਸਾਰੀ ਤੇ ਜ਼ਿੰਦਗੀ। ਹੋਰ ਯਾਰ, ਆਪਾਂ ਨਾ ਅੱਜ ਪੇਪਰ ਨਾ ਬਹੁਤ ਵਧੀਆ ਆਇਆ, ਮੇਰਾ ਤਾਂ ਪੇਪਰ ਬਹੁਤ ਵਧੀਆ ਆਇਆ ਯਾਰ।
ਹਾਂ ਯਾਰ, ਬਹੁਤ ਮਾੜਾ ਹੋਇਆ ਯਾਰ।
ਤੇਰਾ ਕਿਵੇਂ ਆ?
ਵਧੀਆ।
ਓ ਯਾਰ, ਇਹਨਾਂ ਦੀ ਯਾਰੀ ਬਹੁਤ ਪੱਕੀ ਆ ਗਈ।
ਪਵਾ ਨਾ ਦਈਏ ਫਿਰ ਫਿੱਕ?
ਪਵਾ ਹੀ ਦੇ ਯਾਰ, ਸਰ ਜਾਂਦਾ ਫਿਰ।
ਚਲੋ ਫਿਰ ਪਵਾਉਂਦੇ ਆਪਾਂ।
ਪੇਪਰ ਬਹੁਤ ਵਧੀਆ ਹੋਇਆ ਅੱਜ ਬਾਈ ਯਾਰ, ਪੂਰਾ ਕੰਮ ਹੋਇਆ ਮੇਰਾ ਤਾਂ ਐਮਐਲਐਸ ਹੋ ਗਿਆ ਪੂਰਾ ਕੰਮ ਯਾਰ।
ਬਹੁਤ ਵਧੀਆ। ਹੋਰ ਯਾਰ, ਨਿਆਰਾ ਹੀ ਆ ਗਿਆ। ਮੈਂ ਕਹਿੰਦਾ ਨਾ ਛੱਡ ਦੇ ਗੱਲਾਂ। ਹਾਂਜੀ ਬਈ,
ਹੋਰ ਬਈ ਕਿਵੇਂ ਆ?
ਕਿਵੇਂ ਆ ਬਈ?
ਵਧੀਆ ਭਰਾ।
ਹੋਰ ਦੱਸ ਕਿਵੇਂ ਆ ਬਈ?
ਬਹੁਤ ਵਧੀਆ ਬਈ।
ਹੋਰ ਕਿਵੇਂ ਆ?
ਠੀਕ ਆ, ਠੀਕ ਆ ਬਈ।
ਪੜ੍ਹਾਈ ਕਿਵੇਂ ਚੱਲ ਰਹੀ ਆ?
ਪੜ੍ਹਾਈ ਵੀ ਵਧੀਆ ਚੱਲਦੀ ਆ।
ਹੋਰ ਦਾਦੀ ਜੇ ਮਾਲ ਮੂਲ ਦੀ ਲੋੜ ਹੀ।
ਉਹ ਚੱਲ ਯਾਰ ਬਈ, ਇਹਨਾਂ ਦੇ ਦਿਨ ਛੇੜਾਂ ਦੇ ਮੱਥੇ ਲੱਗਣਾ ਯਾਰ।
ਨਹੀਂ ਬਾਈ, ਆਪਣੇ ਯਾਰ ਆ ਯਾਰ, ਭਰਾ ਆਪਣੇ ਪਿੰਡ ਦੇ ਆ।
ਬਈ ਯਾਰ ਜੇ ਤੂੰ ਨਹੀਂ ਬਣਾਉਣਾ ਤਾਂ ਬੇਇੱਜ਼ਤੀ ਕਾਹਤੋਂ ਕਰਦਾ ਯਾਰ?
ਤੇ ਬਈ ਯਾਰ ਕੀ ਯਾਰ।
ਤੂੰ ਜਾ ਬਈ ਯਾਰ, ਤੂੰ ਬਈ ਕੱਲਾ ਮਿਲੀ ਯਾਰ ਸਾਨੂੰ।
ਕੋਈ ਨਹੀਂ ਬਈ, ਮਿਲ ਜਾਂਗੇ।
ਇਹਨੂੰ ਲਗਾਉਣੀ ਨੂੰ ਨਾ ਲਿਆਈ ਨਾਲ ਆਪਦੇ।
ਪਤਾ ਨਹੀਂ ਯਾਰ ਕੌਣ ਸੀ, ਤੂੰ ਕੋਲੇ ਖੜਾ ਲਿਆ।
ਇਹ ਹੋਰ ਉਹ ਨਹੀਂ ਯਾਰ। ਹਾਂਜੀ ਬਈ।
ਅੱਜ ਆਪਦੇ ਯਾਰ ਨੂੰ ਲੈਣ ਚੱਲਿਆ?
ਨਹੀਂ ਬਈ, ਅੱਜ ਤਾਂ ਉਹ ਬਿਮਾਰ ਆ ਯਾਰ, ਅੱਜ ਨਹੀਂ ਆਣਾ ਉਹਨੇ।
ਨਹੀਂ ਬਈ ਯਾਰ, ਤੂੰ ਬੰਦਾ ਵਧੀਆ, ਉਹ ਖਾਚਿਆ ਹੀ ਬੰਦਾ।
ਹੈਂ ਬਈ ਯਾਰ।
ਠੀਕ ਆ, ਹੁਣ ਸਕੂਲੇ ਚੱਲਿਆ ਸੀ?
ਹਾਂਜੀ ਹਾਂਜੀ ਬਈ।
ਆਇਆ ਸਕੂਲੇ ਫਿਰ ਰੱਖਿਆ ਬੰਕ ਮਾਰ ਆਇਆ, ਤੈਨੂੰ ਬੰਕ ਸਿਖਾਉਂਦੇ ਆ।
ਬੰਕ ਬੰਕ ਮਰਾ ਦੀ।
ਨਹੀਂ ਨਹੀਂ ਬਈ, ਮੈਂ ਸਕੂਲੋਂ ਕਦੇ ਬੰਕ ਨਹੀਂ ਮਾਰਿਆ।
ਆਇਆ ਅੱਜ ਤੈਨੂੰ ਮਰਾ ਕੇ ਦੇਖਦੇ ਆ।
ਅੱਜ ਮਰਵਾ ਕੇ।
ਨਹੀਂ ਬਈ।
ਆਇਆ ਆਇਆ ਬਈ ਯਾਰ, ਆਇਆ ਆਇਆ ਬਈ ਯਾਰ, ਆਇਆ ਬਈ
ਓਏ ਆਇਆ ਬਈ, ਕੋਈ ਨਹੀਂ, ਆਇਆ ਆਇਆ।
ਉਹ ਬਈ ਯਾਰ, ਆ ਚਾਬੀ ਬਈ।
ਯਾਰ, ਚੱਲ ਮੋੜ ਯਾਰ, ਆਇਆ ਮੋੜ ਆ ਯਾਰ।
ਉਹ ਨਹੀਂ ਬਈ, ਮੈਂ ਨਹੀਂ ਯਾਰ ਬਈ, ਮੈਂ ਕਦੇ ਕੀਤਾ ਨਹੀਂ ਯਾਰ ਬਈ ਯਾਰ ਬਈ।
ਬਈ ਯਾਰ ਬਹਿ ਆ ਯਾਰ, ਕੋਈ ਨੀ ਕੋਈ ਨੀ ਤੂੰ ਜਾ। ਆ ਬੰਦਾ ਆਇਆ ਨਵਾਂ, ਹੁੰਦਾ ਨਵਾਂ ਆਇਆ, ਖਵਾਊ ਇਹਨੂੰ ਮਾਲ ਮੂਲ।
ਨਹੀਂ ਬਈ, ਮੈਂ ਨਹੀਂ ਖਾਂਦਾ, ਨਹੀਂ ਬਈ।
ਓਏ ਸਰੂਰ ਆਊ, ਖਾ ਦਾ ਸਹੀ ਯਾਰ, ਖਾ ਸਮਝ ਇਹਨੂੰ।
ਉਹ ਨਹੀਂ ਬਈ। ਬਈ ਮੈਂ ਤਾਂ ਇਹਦੇ ਨਾਲ ਚੱਕਰ ਜਿਹੇ ਆਉਣ ਲੱਗ ਗਏ।
ਉਹ ਕੋਈ ਨੀ ਬਈ, ਕੁਛ ਨੀ ਹੁੰਦਾ, ਛੱਡਾਵਾਂਗੇ ਤੈਨੂੰ ਘਰੇ, ਟੈਨਸ਼ਨ ਕਾਹਤੋਂ ਲੈਣਾ?
ਨਹੀਂ ਬਈ, ਚੱਕਰ ਹੀ ਆਉਂਦੇ। ਨਹੀਂ ਬਈ ਮੈਂ ਨਹੀਂ ਬਈ, ਮੈਨੂੰ ਤਾਂ ਚੱਕਰ ਜਿਹੇ ਆਉਣ ਲੱਗ ਗਏ।
ਚੜਿਆ ਬਈ ਸਰੂਰ ਤੈਨੂੰ? ਉਹ ਕੋਈ ਨੀ ਕੋਈ ਨੀ, ਆਪੇ ਸਰੀਰ ਸੈੱਟ ਹੋ ਜਾਊ, ਪਹਿਲੀ ਵਾਰੀ ਕੀਤਾ ਨਾ।
ਕੋਈ ਨਹੀਂ ਬਈ।
ਚੱਲ ਕੋਈ ਨੀ।
ਓ ਯਾਰ ਦੀਪ ਯਾਰ ਕਿੱਧਰ ਗਿਆ ਯਾਰ? ਅੱਜ ਦੇਖਣਾ ਤਾਂ ਪਊਗਾ ਯਾਰ। ਯਾਰ ਮੋਟਰਸਾਈਕਲ ਤਾਂ ਸਾਡਾ ਲੱਗਦਾ ਯਾਰ ਹੈ, ਪਰ ਦੀਪ ਲੈ ਕੇ ਗਿਆ ਸੀ। ਦੀਪ ਕਿੱਧਰ ਗਿਆ ਯਾਰ? ਹੈ ਹੈ ਚਾਬੀ ਵੀ ਵਿੱਚ ਹੀ ਛੱਡ ਗਿਆ ਕਮਲਾ ਹੈ, ਪਰ ਗਿਆ ਕਿੱਧਰ ਹੋਇਆ ਯਾਰ? ਉਹ ਯਾਰ ਮੋਟਰਸਾਈਕਲ ਤਾਂ ਸਰਜੂ ਯਾਰ, ਮੈਂ ਦੀਪ ਨੂੰ ਦੇਖਾਂ ਯਾਰ, ਕਿੱਥੇ ਗਿਆ ਦੀਪ, ਕਿੱਥੇ ਗਿਆ? ਉੱਧਰ ਦੇਖਦੇ ਆ ਯਾਰ, ਮੈਂ ਦੇਖ ਕੇ ਆਉਣਾ।
ਵੀ ਆਪਣਾ ਸਫ਼ਰ ਇੱਥੋਂ ਤੱਕ ਸੀ, ਉਹਦਾ ਵੱਡਾ ਭਰਾ ਆ ਗਿਆ, ਭੱਜ।
ਯਾਰ। ਓਏ ਆਹ ਕਿਹੜਾ? ਓਏ ਇਹ ਤਾਂ ਸਾਡਾ ਦੀਪ ਆ ਓਏ।
ਓਏ, ਕੀ ਹੋਇਆ ਤੈਨੂੰ? ਓ ਬਾਈ ਆਈ ਯਾਰ, ਯਾਰ ਮੇਰਾ ਭਰਾ ਯਾਰ, ਮੈਂ ਲੈ ਕੇ ਜਾਣਾ ਇਹਨੂੰ। ਬਾਈ ਆਈ ਯਾਰ, ਉੱਠ ਦੀਪ।
ਕੀ ਹੋਇਆ ਯਾਰ?
ਯਾਰ
ਕੀ ਹੋਇਆ ਬਾਈ?
ਕੀ ਹੋਇਆ ਤੈਨੂੰ? ਹੈ ਓ ਯਾਰ, ਉਹ ਤੂੰ ਕੁਝ ਬੋਲਦਾ ਕਾਹਤੋਂ ਨਹੀਂ?
ਕੀ ਗੱਲ ਹੋਈ ਬਾਈ ਯਾਰ?
ਯਾਰ? ਯਾਰ ਇਹਨੂੰ ਘਰੇ ਤੱਕ ਛਡਾ ਕੇ ਆ ਯਾਰ ਮੇਰੇ ਨਾਲ ਯਾਰ, ਮੈਂ ਤਾਂ ਇਕੱਲੇ ਤਾਂ ਜਾਣਾ ਨਹੀਂ ਯਾਰ।
ਇਹ ਕੀ ਖਾਂਦਾ ਪੀਂਦਾ ਯਾਰ?
ਮੈਨੂੰ ਵੀ ਨਹੀਂ ਪਤਾ ਯਾਰ ਬਾਈ ਯਾਰ, ਇਹਨੂੰ ਮੈਂ ਘਰੇ ਜਾ ਕੇ ਪੁੱਛੂ ਯਾਰ, ਮੈਨੂੰ ਯਾਰ ਪਤਾ ਨਹੀਂ ਯਾਰ।
ਖਾਂਦਾ ਪੀਂਦਾ ਯਾਰ ਕੁਛ?
ਇਹ ਤਾਂ ਯਾਰ ਇੰਨਾ ਲੇਟ ਆਉਂਦਾ ਘਰੇ ਨਾ, ਮੈਂ ਡੇਲੀ ਇਹਨੂੰ ਅੱਜ ਇਹ ਤਾਂ ਮੈਂ ਫਾੜ ਹੀ ਲੈਤਾ ਇਹਨੂੰ ਮੈਂ।
ਇਹ ਤਾਂ ਬਾਈ ਯਾਰ ਮੈਂ ਤੇ ਇੱਧਰ ਜਾਂਦਾ ਸੀ, ਮੈਨੂੰ ਦੱਸ ਗਿਆ।
ਯਾਰ ਛੜਾਇਆ ਬਾਈ ਬਣਦਾ ਯਾਰ, ਬੈਗ ਬੂਗ ਤਾਂ ਚੱਕ ਲੈ ਯਾਰ।
ਚੱਲ ਬਾਈ ਯਾਰ, ਫਿਰ ਕਰ ਸਟਾਰਟ ਤੂੰ ਮੋਟਰਸਾਈਕਲ।
ਚੱਲ ਮੈਂ।
ਕੀ ਹੋ ਗਿਆ? ਸਿਰ ਹੀ ਬਹੁਤ ਦੁਖੀ ਜਾਂਦਾ ਯਾਰ, ਸਿਰ ਹੀ ਬਹੁਤ ਦੁਖੀ ਜਾਂਦਾ। ਕੀ ਹੋ ਗਿਆ ਯਾਰ? ਟਾਈਮ ਵੀ ਬਹੁਤ ਹੋ ਗਿਆ ਤੇ ਭਰਾ ਵੀ ਯਾਰ ਕੰਮ ਤੇ ਯਾਰ, ਉਹਦੇ ਸਕੂਲ ਵੀ ਜਾਣਾ ਪੈਣਾ। ਟਾਈਮ ਵੀ ਬਹੁਤ ਹੋ ਗਿਆ ਯਾਰ।
ਕਿਵੇਂ ਆ ਬਈ?
ਠੀਕ ਆ ਬਾਈ, ਬਹੁਤ ਵਧੀਆ।
ਮੋਟਰਸਾਈਕਲ ਕਿੱਧਰ ਗਿਆ ਤੇਰਾ?
ਮੋਟਰ ਭਰਾ ਯਾਰ, ਨਾਲੇ ਤਾਂ ਮੇਰੇ ਭਰਾ ਨੇ ਰਾਤ ਮੈਨੂੰ ਕੁੱਟਿਆ ਵੱਡੇ ਬਾਈ ਨੇ, ਤੇ ਨਾਲੇ ਮੇਰਾ ਮੋਟਰਸਾਈਕਲ ਖੋਲਿਆ।
ਉਹ ਚੱਲ ਗਏ ਫਿਰ ਅੱਜ ਫੇਰ?
ਨਹੀਂ ਨਹੀਂ ਬਾਈ, ਮੇਰੇ ਭਰਾ ਨੇ ਰਾਤ
ਓਏ ਆਇਆ ਚੱਲਦੇ ਆ, ਕੁਛ ਨੀ ਹੁੰਦਾ,
ਓਏ ਆਇਆ ਯਾਰ, ਕੁਛ
ਨਹੀਂ ਬਾਈ ਯਾਰ,
ਕੱਲ ਦਾ ਤੇਰਾ ਪਹਿਲਾ ਦਿਨ ਸੀ।
ਨੀ ਹੁੰਦਾ। ਆਇਆ ਚੱਲਦੇ ਆ ਬਈ,
ਓਏ ਆਇਆ
ਰਾਤ ਬਾਈ ਮੈਨੂੰ
ਆਇਆ।
ਚੱਲਦੇ ਆ, ਕੋਨੀ ਕੋਨੀ, ਅੱਜ
ਕੁੱਟਿਆ ਬਹੁਤ ਮੇਰੇ ਭਰਾ ਨੇ ਯਾਰ।
ਬਾਈ ਨਹੀਂ ਨਹੀਂ
ਆਇਆ ਕੋਈ ਨਹੀਂ ਨਹੀਂ ਬਾਈ
ਪਤਾ ਹੀ ਲੱਗਦਾ।
ਬਾਈ ਯਾਰ, ਤੂੰ ਆਇਆ ਯਾਰ।
ਯਾਰ, ਮੇਰੇ ਭਰਾ ਨੇ ਰਾਤ ਮੈਨੂੰ ਕੁੱਟਿਆ ਬਹੁਤ ਵੱਡੇ ਬਾਈ
ਨਹੀਂ ਯਾਰ, ਚਲਾ ਚੱਲਦੇ ਆ।
ਨਹੀਂ ਪਤਾ ਲੱਗਦਾ ਅੱਜ।
ਨੇ ਯਾਰ। ਨਹੀਂ ਬਾਈ ਯਾਰ।
ਅੱਜ ਆਪਾਂ ਜਮਨ ਆਇਆ
ਚੱਲ ਆਇਆ ਯਾਰ,
ਯਾਰ ਬਾਈ ਮੇਰੇ ਭਰਾ
ਬਾਈ ਯਾਰ, ਤੂੰ ਚੱਲ
ਆਇਆ
ਨੂੰ ਪਤਾ ਲੱਗ ਗਿਆ
ਖਾਂ ਬਾਈ ਯਾਰ,
ਬਈ, ਕੁਛ ਨੀ ਹੁੰਦਾ, ਕੋਨੀ
ਨਾ ਬਾਈ ਯਾਰ।
ਫੇਰ ਕੀ ਹੁੰਦਾ,
ਆਇਆ।
ਉਹ ਬਾਈ ਮੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਉਹਨੇ ਮੇਰੇ ਤੋਂ ਰਾਤ ਹੀ ਮੋਟਰਸਾਈਕਲ
ਆਪਾਂ ਜ਼ਿੰਦਗੀ ਜੰਮੇ ਸਹੀ ਆਇਆ।
ਓਏ
ਖੋਲਿਆ ਬਾਈ।
ਉਹ ਚੱਲ
ਨਹੀਂ ਪਤਾ ਦੇ ਯਾਰ ਆ ਤਾਂ।
ਉਹ ਬਾਈ, ਉਹ ਬਾਈ ਯਾਰ ਮੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਉਹਨੇ ਮੈਨੂੰ
ਉਹ ਲਾ ਦੇ, ਲਾ ਦੇ ਬਈ, ਕੁਛ ਨੀ ਹੁੰਦਾ।
ਓਏ ਨਹੀਂ ਪਤਾ ਲੱਗਦਾ
ਰਾਤ ਵੀ ਕੁੱਟਿਆ ਯਾਰ ਬਾਈ ਯਾਰ।
ਅੱਜ ਨਹੀਂ ਪਤਾ ਚੱਲ ਬਈ ਯਾਰ, ਤੂੰ ਤੁਰਿਆ ਚੱਲ ਯਾਰ ਤੂੰ, ਆਪਾਂ ਜ਼ਿੰਦਗੀ ਜੰਮੇ ਸਹੀ ਜ਼ਿੰਦਗੀ
ਉਹ ਬਾਈ ਯਾਰ ਕੀ ਕਰ ਗਏ ਯਾਰ ਬਾਈ।
ਜੱਟਾਂ ਹੀ ਲੈ ਕੇ ਆ ਸੌਂ ਗਈ ਯਾਰ।
ਉਹ ਬਾਈ ਯਾਰ ਸਰੂਰ ਲਿਆ ਆਂਦਾ।
ਉਹ ਸੌਂ ਗਈ। ਉਹ ਕੁਛ ਨੀ ਹੁੰਦਾ।
ਉਹ ਕੌਣ ਹੀ ਹੁੰਦਾ, ਇਹਦਾ ਜ਼ਿੰਦਗੀ ਬਾਹਲੀ ਖਰਾਬ ਬਈ ਯਾਰ।
ਬਾਈ ਯਾਰ ਰਾਤ ਨੂੰ ਫਿਰ ਸਿਰ ਦੁਖਣ ਲੱਗ ਗਿਆ ਯਾਰ।
ਕੋਨੀ ਕੋਨੀ, ਹੌਲੀ ਹੌਲੀ ਸਰੂਰ ਆਊ ਤੈਨੂੰ।
ਬਾਈ ਯਾਰ ਸਰੂਰ।
ਸਰੂਰ ਤਾਂ ਬਈ ਫਿਰ ਇਹ ਚੀਜ਼ ਐਂ ਬੰਨਣਾ ਜਾਂਦਾ, ਬੰਨਣਾ ਪੈਣਾ।
ਚਲੋ ਹੁਣ ਆਇਓ, ਆਪਾਂ ਇੱਧਰ ਨੂੰ ਚੱਲਦੇ ਆ। ਆਜੋ। ਚਲੋ ਫਿਰ ਚੱਲਦੇ ਆ।
ਚੱਲ ਆ ਯਾਰ, ਹੁਣ ਚੱਲਦੇ ਆ। ਡੈਗਣਾ ਪਈ ਬਈ, ਡੈਗਣਾ ਪਈ, ਮੜਾ ਨਾਲ ਤੁਰ ਸਾਡੇ।
ਆਹ ਫੜੋ ਬਈ ਨੂੰ ਯਾਰ।
ਲਾ ਦਾਂਗੇ ਬਾੜੇ ਯਾਰ, ਤੈਨੂੰ ਛੱਡ ਕੇ ਜਾਣਾ ਅੱਜ
ਹਾਂ,
ਚੰਗਾ ਬਾਈ, ਹੁਣ ਮੇਰਾ ਭਰਾ ਆਉਣ ਵਾਲਾ ਯਾਰ।
ਪਰ ਤੂੰ ਬਾਹਲਾ ਸਮਾਨ ਲਾ ਲੈਣਾ।
ਬਾਈ ਤੁਸੀਂ ਜਾਓ ਯਾਰ।
ਚੱਲ ਬਈ ਬਹਿ ਜਾ ਯਾਰ।
ਨਹੀਂ ਨਹੀਂ ਬਾਈ ਯਾਰ, ਤੈਨੂੰ ਪਾ ਕੇ ਤਾਂ ਫਿਰ ਇੱਕ ਵਾਰੀ ਜਾਵਾਂਗੇ।
ਹਾਂ ਬਈ ਤੁਸੀਂ ਜਾਓ, ਹੁਣ ਮੇਰਾ ਭਰਾ ਆਉਣ ਵਾਲਾ। ਹੋਰ ਮੇਰਾ ਭਰਾ ਆਉਣ ਵਾਲਾ ਯਾਰ।
ਚੱਲ ਚੰਗਾ ਬਈ, ਕੱਲ ਨੂੰ ਮਿਲਦੇ ਆ।
ਪਾਇਆ ਬਈ, ਲੱਤਾਂ ਲੁੱਤਾਂ ਦੀਆਂ ਸਿੱਧੀਆਂ ਕਰ ਪਾ ਯਾਰ ਤੂੰ। ਸੌ ਜਾ, ਨਹੀਂ ਤੇਰੇ 15 ਲੱਗੂ ਜੇ ਬਾਹਰ ਆਇਆ।
ਯਾਰ ਗੱਲ ਕੀ ਆ, ਦੀਪ ਯਾਰ ਆਉਂਦਾ ਨਹੀਂ ਤੇ ਨਾ ਹੀ ਸਕੂਲ ਸਕਾਲ ਆਉਂਦਾ ਯਾਰ। ਕਿਤੇ ਉਹ ਬੰਦੇ ਦੇ ਡਿੱਕੇ ਤਾਂ ਨਹੀਂ ਚੜ ਗਿਆ? ਮੈਂ ਇਹਨਾਂ ਨੂੰ ਵੇਖ ਕੇ ਆਉਂਦਾ, ਮੈਂ ਸਕੂਲਾਂ ਤੇ ਨਾ ਲੈ ਕੇ ਆਉਂਦਾ ਜਾ ਕੇ। ਜਾਨਾ ਮੈਂ ਦੀਪ ਕੋਲ ਜਾ ਕੇ।
ਹਾਂ ਦੀਪ, ਫਿਰ ਸਾਡੇ ਨਾਲ ਰਹਿ ਕੇ ਤੈਨੂੰ ਜ਼ਿੰਦਗੀ ਕਿੰਨੀ ਕੁ ਘੈਂਟ ਲੱਗਦੀ?
ਬਾਈ ਬਹੁਤ ਵਧੀਆ, ਆਮ ਤਾਂ ਪਤਾ ਨਹੀਂ ਲੱਗਦਾ ਕੋਈ ਮਾਰੇ ਜਾਂਦਾ, ਸਵਰਗ ਹੀ ਤੁਰੇ ਫਿਰਦੇ, ਨਾ ਕੋਈ ਪੜ੍ਹਾਈ ਦੀ ਚਿੰਤਾ ਕਾਹੇ ਦੀ ਨੀ।
ਆਹੀ ਤਾਂ ਬਾਈ ਫਿਰ ਸਾਡੇ ਨਾਲ ਰਹਿ ਕੇ ਮਾਹੌਲ ਬਣਦਾ।
ਹੋਰ ਭਰਾ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ ਜ਼ਿੰਦਗੀ ਇਹ।
ਸਵਰਗ ਨਿਰੇ ਸਵਰਗ ਦੇ ਅੰਬਰ ਹੀ ਦਿੰਦੇ।
ਇਹ ਤਾਂ ਬਈ ਬੰਦੇ ਨੂੰ ਜ਼ਿੰਦਗੀ ਚਾਹੀਦੀ ਆ।
ਨਾ ਤੈਨੂੰ ਪੜ੍ਹਾਈ ਦੀ ਹੋਣੀ ਹਨਾ।
ਤੇ ਮਾਲ ਮੂਲ ਖਾਣਾ?
ਹਾਂ ਬਈ ਹੁਣ ਤੁਸੀਂ ਜਾਓ ਯਾਰ, ਮੇਰਾ ਭਰਾ ਆਉਣ ਵਾਲਾ।
ਨਹੀਂ ਨਹੀਂ, ਮਾਲ ਮੂਲ ਖਾਣਾ?
ਥੋੜਾ ਮਾੜਾ ਜਿਹਾ ਮਾਲ ਵੇਖ ਲਾ।
ਨਹੀਂ ਬਈ ਮੇਰਾ ਭਰਾ ਆਉਣ ਵਾਲਾ ਹੁਣ ਯਾਰ, ਤੁਸੀਂ ਜਾਓ ਯਾਰ।
ਚੱਲ ਚੰਗਾ ਫਿਰ ਬਈ, ਚੰਗਾ ਚੰਗਾ।
ਜਾਓ ਬਈ ਯਾਰ, ਜਾਓ ਬਈ ਯਾਰ, ਮੇਰਾ ਭਰਾ ਆਉਣ ਵਾਲਾ ਹੁਣ।
ਯਾਰ ਆਹ ਦੀਪ ਦੇ ਘਰੋਂ ਕਿਵੇਂ ਨਿਕਲੇ ਆ?
ਬਾਈ ਹੁਣ ਤਾਂ ਤੇਰਾ ਯਾਰ ਸਾਡਾ ਯਾਰ ਹੋ ਗਿਆ, ਹੁਣ ਨਹੀਂ ਤੈਨੂੰ ਬੁਲਾਉਂਦਾ ਉਹ।
ਹਾਂ ਤੇਰਾ ਯਾਰ।
ਨਹੀਂ ਯਾਰ, ਇਹ ਕਿਵੇਂ ਹੋ ਸਕਦਾ?
ਮਿਲਤਾ ਜਾ ਕੇ ਆਪਦੇ ਯਾਰ ਨੂੰ। ਚੱਲ ਚੰਗਾ ਬਾਈ ਫਿਰ ਅਸੀਂ ਜਾਂਦੇ।
ਦੀਪ, ਹਾਂ ਬਾਈ ਦੀਪ, ਕੀ ਹਾਲ ਆ? ਤੇ ਬਾਈ ਯਾਰ ਨਾ ਤੂੰ ਸਕੂਲ ਸਕਾਲ ਆਉਣਾ ਯਾਰ, ਗੱਲ ਕੀ ਹੋ ਗਈ?
ਠੀਕ ਆ ਬਾਈ।
ਆ ਬੰਦੇ ਘਰ ਤੱਕ ਵੀ ਪਹੁੰਚਣ ਲੱਗ ਗਏ ਯਾਰ।
ਬਾਈ ਮੇਰੇ ਯਾਰ ਆ ਯਾਰ ਉਹ।
ਯਾਰ ਆਹ ਗੱਲਾਂ ਥੋੜੀ ਆ ਯਾਰ।
ਤੂੰ ਐ ਨਾ ਕਹਿ ਉਹਨਾਂ ਬਾਰੇ।
ਬਾਈ ਯਾਰ ਆਪਣੀ ਸੋਚ ਕਿੰਨੀ ਚੰਗੀ ਸੀ ਯਾਰ, ਆਪਾਂ ਚੰਗੇ ਰਾਹ ਪਏ ਸੀ ਯਾਰ, ਵੇਖ ਲਾ।
ਨਹੀਂ ਬਾਈ ਯਾਰ, ਹੁਣ ਮੈਂ ਉਹਦੇ ਘਰ ਤੇਰੇ ਕਰਕੇ ਵੀ ਉਹ 5-7 ਯਾਰ ਛੱਡਦਾ।
ਲੈ ਯਾਰ ਆਹ ਗੱਲਾਂ ਹੋਈਆਂ।
ਹਾਂ ਬਈ, ਜੇ ਬਾਈ ਤੂੰ ਨਹੀਂ ਯਾਰੀ ਰੱਖਣੀ ਬਾਈ, ਤੂੰ ਸਾਡੇ ਘਰੋਂ ਬਾਹਰ ਹੋਇਆ।
ਜਾ ਯਾਰ ਬਈ ਯਾਰ।
ਹੋਰ ਬਾਈ ਯਾਰ ਤੈਨੂੰ ਸੌ।
ਆ ਯਾਰ ਬਣਿਆ ਮਾਹੌਲ ਫਿਰ।
ਹਾਂ ਬਈ ਯਾਰ, ਕਾਹਦਾ ਮਾਹੌਲ?
ਹੋਰ ਬਈ ਬਣਿਆ ਮਾਹੌਲ?
ਹਾਂ ਬਈ ਯਾਰ, ਬਣਿਆ ਕਾਹਦਾ।
ਤੇਰਾ ਕੱਲ ਸਾਨੂੰ ਸ਼ਰਾਰੂ ਯਾਰ ਜਿਹਾ ਟੱਕਰਿਆ ਸੀ।
ਉਹਨੂੰ ਤਾਂ ਬਈ ਮੈਂ ਘਰੋਂ ਕੱਢਤਾ, ਉਹ ਮੈਨੂੰ ਨਾ ਮੇਰੇ ਨਾਲ ਯਾਰੀ ਤੋੜਦੇ, ਮੈਂ ਕਿਹਾ ਮੇਰੇ ਯਾਰ ਬਥੇਰੇ।
ਠੀਕ ਆ ਬਈ।
ਹਾਂ ਬਈ ਯਾਰ, ਕੋ ਖਵਾ ਪਿਆ ਹੀ ਦੋ ਯਾਰ, ਸਰੀਰ ਹੀ ਬਹੁਤ ਦੁਖੀ ਜਾਂਦਾ ਇੱਦਾਂ।
ਖਵਾ ਪਿਆ ਦਿੰਦੇ ਆ ਬਈ, ਪੈਸੇ ਪੂਸੇ ਤਾਂ ਲਿਆ।
ਬਈ ਪੈਸੇ? ਬਈ ਮੇਰੇ ਕੋਲ ਪੈਸੇ ਹੈ ਨਹੀਂ ਯਾਰ।
ਓਏ ਤੋਂ ਗਾ ਵੇਚ ਵੂਚ ਦੇ।
ਬਈ ਨਹੀਂ ਯਾਰ, ਮੇਰਾ ਭਰਾ ਬਹੁਤ ਕੁੱਟੂਗਾ, ਵੇਚਦੇ ਨਹੀਂ।
ਨਹੀਂ ਨਹੀਂ, ਕੋਈ ਨੀ ਵੇਚਦੇ, ਉਹਨੂੰ ਕਿਹੜਾ ਪਤਾ ਲੱਗਣਾ।
ਨਹੀਂ ਬਈ ਯਾਰ, ਮੈਂ ਉਹਨੂੰ ਕੀ ਜਵਾਬ ਦਊਂਗਾ, ਮੈਂ ਕੁਛ ਵੇਚ ਦੂੰਗਾ ਤਾਂ।
ਤੂੰ ਕਹਿੰਦੀ ਮੈਨੂੰ ਨਹੀਂ ਪਤਾ, ਤੂੰ ਕਿਹੜਾ ਅੱਗੇ ਚੋਰੀਆਂ ਹੀ ਕਰਦਾ।
ਨਹੀਂ ਬਈ ਯਾਰ, ਮੇਰਾ ਭਰਾ ਮੈਨੂੰ ਕੁੱਟੂਗਾ, ਮੈਨੂੰ ਡਰ ਬਹੁਤ ਲੱਗਦਾ।
ਬਈ ਉਹ ਵੇ ਢੋਲੀ ਪਈ, ਤੂੰ ਉਹ ਵੇਚ ਦੇ।
ਮੈਂ ਵੇਹਣਾ ਯਾਰ।
ਜੇ ਢੋਲੀ ਨਹੀਂ ਵੇਚਣੀ ਵੀ ਵਾਲੀਆਂ ਵੂਲੀਆਂ ਹੀ ਵੇਚ ਦੇ।
ਬਈ ਵਾਲੀਆਂ ਤਾਂ ਮੇਰੀ ਮੰਮੀ ਦੇ ਕੰਨ 'ਚ ਹੀ ਹੈ ਯਾਰ।
ਚੱਲ ਬਈ ਫਿਰ ਉਹ ਚ ਤਾਂ ਕਾਹਤੋਂ ਲਾਉਣਾ, ਢੋਲੀ ਵੇਚ ਦੇ, ਕੁੱਖ ਨੀ ਹੁੰਦਾ, ਦੇ ਭਰਾ ਨੂੰ ਕਹਿ ਦੀ ਕੁਛ।
ਬੋਲੀ।
ਕੋਈ ਨਹੀਂ ਬਾਈ, ਫਿਰ ਮੈਂ ਸੋਚਦਾ ਯਾਰ ਬਈ।
ਚੱਲ ਠੀਕ ਆ, ਮੈਂ ਫੋਨ ਲਾ ਦਿੰਦਾ ਹੁਣੇ।
ਹਾਂ ਕੋਈ ਨਹੀਂ ਬਈ, ਫੋਨ ਲਾ ਦੀ।
ਚੱਲ ਮੈਂ ਲਾਉਂਗਾ ਤੂੰ।
ਹਾਂ ਮੇਰਾ ਫੋਨ ਬਈ, ਬਸ ਠੀਕ ਆ। ਜੇ ਮੇਰਾ ਭਰਾ ਪੁੱਛਣ ਲੱਗਾ ਆਪੇ ਉਹਨੂੰ ਮੈਂ ਕਹਿ ਦੂੰਗਾ ਬਈ ਇਹ ਤਾਂ ਚੋਰੀ ਹੋ ਗਈ ਯਾਰ, ਮੇਰਾ ਔਖਾ ਹੋਇਆ ਪਿਆ ਅੱਜ ਸੁਬਾਹ ਦਾ।
ਚੱਲ ਕੋਈ ਨੀ ਫਿਰ ਤੂੰ ਵੇਚ ਆ, ਫੇਰ ਕੀ ਹੋ ਜੂਗਾ। ਰੱਖ ਮੁੰਡੇ ਤੇ ਜਾੜ ਸਾਰੇ ਫਿਰ।
ਯਾਰ ਅੱਜ ਮੈਂ ਰਿਜ਼ਲਟ ਦਾ ਵੇਖਾਂ, ਮੇਰਾ ਮੈਸੇਜ ਆਇਆ ਹੀ ਪਿਆ ਰਿਜ਼ਲਟ ਦਾ। ਮੈਂ ਫੇਲ ਹੋ ਗਿਆ। ਆ ਕੀ ਯਾਰ ਬਈ, ਮੈਂ ਕਿਵੇਂ ਹੋ ਗਿਆ? ਮੈਂ ਪੜ੍ਹਦਾ ਹੀ ਬਹੁਤ ਹੁੰਦਾ ਸੀਗਾ ਯਾਰ। ਮੇਰੇ ਘਰੇ ਪਤਾ ਲੱਗਾ, ਮੇਰਾ ਤਾਂ ਭਰਾ ਕੁੱਟੂਗਾ ਹੁਣ ਯਾਰ। ਮੇਰਾ ਯਾਰ ਮੈਨੂੰ ਕਹਿੰਦਾ ਹੁੰਦਾ ਸੀ ਤੂੰ ਨਾਲ ਰਲ ਉਹਨਾਂ ਨਾਲ, ਮੈਂ ਤਾਂ ਕਰਕੇ ਫੇਲ ਹੋ ਗਿਆ। ਜਾ ਯਾਰ, ਹੁਣ ਕੀ ਬਣੂਗਾ?
Astaar_huni004 ਹੈ ਵੀ ਇਹ ਬਲੌਗ ਬਣਾਉਂਦੇ ਨੇ ਮੁੰਡੇ।
ਹਾਂਜੀ।
ਸੋ ਜਿੰਨੇ ਵੀ ਦੇਖਦੇ ਨੇ, ਉਹਨਾਂ ਸਾਰਿਆਂ ਅੱਗੇ ਅਪੀਲ ਹੈ ਕਿ ਜ਼ਰੂਰ ਇਹਨਾਂ ਨੂੰ ਫੋਲੋ ਕਰੋ, ਸੋ ਸਪੋਰਟ ਕਰੋ ਔਰ ਇਹਨਾਂ ਨੂੰ ਸੁਝਾਅ ਵੀ ਦਿਓ, ਪਿਆਰ ਵਾਲੇ, ਮੁਹੱਬਤ ਵਾਲੇ, ਔਰ ਅੱਛੇ ਅੱਛੇ ਕਮੈਂਟ ਕਰਨਾ। ਤੁਹਾਡੇ ਸਾਰਿਆਂ ਦੇ ਚੰਗੇ ਵਧੀਆ ਕਮੈਂਟ ਕਿਸੇ ਦਾ ਜੀਵਨ ਬਦਲ ਸਕਦੇ ਨੇ। ਸੋ ਲਵ you, ਜਿਉਂਦੇ ਰਹੋ।
ਹੈਂ, ਮੈਂ ਤਾਂ ਪਾਸ ਹੋ ਗਿਆ ਯਾਰ, ਹਨਾ? ਵਧੀਆ ਗੱਲ ਹੈ ਯਾਰ, ਮੇਰੇ ਨੰਬਰ ਚੰਗੇ ਆ ਗਏ। ਪਰ ਇੱਕ ਗੱਲ ਆ ਯਾਰ, ਮੈਂ ਆਪਦੇ ਪਾਸ ਹੋਣ ਦੀ ਤਾਂ ਖੁਸ਼ੀ ਮਨਾਈ ਜਾਂਦਾ, ਪਰ ਮੇਰੇ ਯਾਰ ਦੀਪ ਦਾ ਕੀ ਬਣਿਆ? ਬੇਸ਼ੱਕ ਵੀ ਯਾਰ ਉਹਨੇ ਮੈਨੂੰ ਘਰੋਂ ਕੱਢਤਾ, ਪਰ ਹੈ ਤਾਂ ਮੇਰਾ ਯਾਰ ਆ ਯਾਰ। ਮੈਂ ਜਾ ਕੇ ਪੁੱਛਦਾ ਉਹਨੂੰ ਕੀ ਬਣਿਆ।
ਹਾਂ ਦੀਪ ਯਾਰ, ਕੀ ਬਣਿਆ? ਮੈਂ ਤਾਂ ਪਾਸ ਹੋ ਗਿਆ ਯਾਰ, ਵਧੀਆ ਨੰਬਰ ਆਏ ਮੇਰੇ ਤਾਂ।
ਬਾਈ, ਮੈਂ ਤਾਂ ਫੇਲ ਹੋ ਗਿਆ ਯਾਰ।
ਕਿਵੇਂ ਯਾਰ?
ਬਾਈ ਯਾਰ, ਫੇਲ ਹੋ ਗਿਆ ਮੈਂ।
ਉਹ ਯਾਰ ਬਾਈ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਸੀ ਯਾਰ ਵੀ ਤੂੰ ਮਾੜੀ ਸੰਗਤ ਦੇ ਨਾਲ ਨਾ ਰਲ ਯਾਰ। ਵੇਖ ਲਾ, ਉਸੇ ਬੰਦਿਆਂ ਕਰਕੇ ਤੂੰ ਅੱਜ ਫੇਲ ਹੋ ਗਿਆ ਯਾਰ। ਜੇ ਕਿਤੇ ਤੂੰ ਇਹੀ ਮੇਰੇ ਨਾਲ ਲਾ ਕੇ ਪੜ੍ਹਦਾ ਹੁੰਦਾ ਨਾ, ਤੇਰੇ ਮੇਰੇ ਨਾਲ ਵੀ ਟੌਪਰ ਦੇ ਨੰਬਰ ਆਉਣੇ ਸੀ ਯਾਰ, ਵੇਖ ਲਾ।
ਹੋਰ ਬਈ ਯਾਰ, ਮੇਰਾ ਭਰਾ ਵੀ ਮੈਨੂੰ ਕੁੱਟੂ ਅੱਜ ਯਾਰ।
ਕੋਈ ਨੀ ਬਾਈ ਯਾਰ, ਮੈਂ ਤੇਰੇ ਵਾਸਤੇ ਇੰਨਾ ਕਰ ਸਕਦਾ, ਤੇਰੇ ਭਰਾ ਨੂੰ ਮੈਂ ਸਮਝਾਊਂਗਾ, ਮੈਂ ਕਹੂੰਗਾ ਉਹਨੂੰ, ਮੈਂ ਕਹੂੰ ਨਹੀਂ ਵੀਰੇ ਵੀ ਇਹ ਇਹੋ ਜਿਹਾ ਕੰਮ ਨਹੀਂ ਹੁੰਦਾ। ਤੇ ਬਾਕੀ ਯਾਰ ਬਾਈ, ਮੈਂ ਤੇਰੀ ਐਡਮਿਸ਼ਨ ਹੋ ਸਕਦਾ ਤਾਂ ਮੈਂ ਤੇਰੀ ਐਡਮਿਸ਼ਨ ਕਰਾ ਸਕਦਾ, ਤੇਰੀ ਮਾੜੀ ਮੋਟੀ ਮੈਂ ਮਦਦ ਕਰਾ ਸਕਦਾ ਯਾਰ, ਇੰਨਾ ਮੈਂ ਜ਼ਰੂਰ ਕਰਦਾ। ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕਰ ਲੈ ਬਾਈ, ਤੂੰ ਉਹ ਮਾੜੀ ਸੰਗਤ ਨਾਲ ਨਹੀਂ ਰਲਦਾ, ਉਹ ਬੰਦਿਆਂ ਨਾਲ।
ਬਈ ਮੈਂ ਤੇਰੇ ਨਾਲ ਵਾਅਦਾ ਕਰਦਾ ਬਈ, ਮੈਂ ਬੁਰੀ ਸੰਗਤ ਨੂੰ ਜ਼ਰੂਰ ਛੱਡੂੰਗਾ।
ਬਸ ਬਾਈ, ਤੂੰ ਟੈਨਸ਼ਨ ਨਾ ਲੈ, ਆਪਾਂ ਕੋਈ ਨੀ ਫੇਰ ਪੜਾਂਗੇ, ਫੇਰ ਅੱਗੇ ਵਾਲੀ ਲਾਈਫ ਸੋਚਾਂਗੇ ਆਪਾਂ।
ਹੋਰ ਬਈ ਨਹੀਂ, ਮੇਰੇ ਭਰਾ ਨੇ ਬਈ ਮੈਨੂੰ ਉਹਨੇ ਕਿਹਾ ਸੀ ਜੇ ਤੂੰ ਫੇਲ ਹੋ ਗਿਆ ਨਾ, ਮੈਨੂੰ ਉਹਨੇ ਕਿਹਾ ਸੀ ਤੇਰੇ ਮੈਂ ਇੱਕ ਵਾਰੀ ਪੈਸੇ ਭਰਨੇ, ਨਹੀਂ ਤਾਂ ਮੁੜ ਕੇ ਮੈਂ ਤੈਨੂੰ ਪਾਸ ਨਹੀਂ ਕਰਾਉਣਾ, ਵੀ ਤੇਰੇ ਐਡਮਿਸ਼ਨ ਨਹੀਂ ਕਰਾਉਣੀ। ਤੇ ਉਹ ਮੈਨੂੰ ਆਂਹਦਾ ਘਰ ਦੇ ਕੰਮਾਂ ਤੇ ਲਾਉਣਾ ਮੈਨੂੰ ਆਂਹਦਾ ਸੀਗਾ।
ਚੱਲ ਕੋਈ ਨੀ ਬਾਈ, ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ, ਮੇਰੇ ਤੋਂ ਜਿੰਨਾ ਹੋਇਆ ਬਈ, ਜਿੰਨਾ ਕਰ ਸਕਾਂ ਤੇਰੀ ਐਡਮਿਸ਼ਨ ਵੀ ਕਰਾਊਂਗਾ, ਮੈਂ ਆਪਦਾ ਵੀ ਖਰਚਾ ਝੱਲੂ, ਪਰ ਬਈ ਯਾਰ ਤੂੰ ਮੇਰੇ ਨਾਲ ਇੱਕ ਵਾਅਦਾ ਪੱਕਾ ਰੱਖੀ ਯਾਰ ਵੀ ਤੂੰ ਮਾੜੀ ਸੰਗਤ ਨਾਲ ਨਹੀਂ ਰਲਣਾ।
ਠੀਕ ਆ ਬਈ, ਜੇ ਤੂੰ ਇੰਨਾ ਕਰਤਾ ਨਾ, ਮੈਂ ਬੁਰੀ ਸੰਗਤ ਨਾਲ ਵੀ ਛੱਡ ਦੂੰਗਾ ਸਾਥ ਉਹਨਾਂ ਦਾ। ਤੇ ਨਾਲੇ ਬਈ ਮੈਂ ਤੈਨੂੰ ਘਰੋਂ ਕੱਢਿਆ, ਮੈਂ ਤੇਥੋਂ ਬਹੁਤ ਬਹੁਤ ਮਾਫੀ ਚਾਹੁੰਦਾ।
ਚੱਲ ਕੋਈ ਨੀ ਬਾਈ ਯਾਰ, ਤੂੰ ਮੈਨੂੰ ਘਰੋਂ ਕੱਢਿਆ ਹੀ ਗਾ ਹਨਾ, ਪਰ ਕੋਈ ਚੱਕਰ ਨਹੀਂ, ਪਰ ਤੂੰ ਹੈ ਤਾਂ ਮੇਰਾ ਉਹੀ ਦੋਸਤ ਆ ਨਾ ਯਾਰ ਹਨਾ।
ਹਾਂ ਬਈ।
ਮੈਂ ਤਾਂ ਆਪਾਂ ਤਾਂ ਪਹਿਲਾਂ ਵਾਲੀ ਪੱਕੀ ਯਾਰੀ ਰੱਖਣੀ ਆ, ਤੂੰ ਟੈਨਸ਼ਨ ਨਾ ਆਇਆ ਬਾਈ, ਕੋਈ ਨੀ, ਆਪਾਂ ਪਹਿਲਾਂ ਨੂੰ ਚੰਗੀ ਲਾਈਫ ਸੋਚਾਂਗੇ ਯਾਰ, ਆਪਾਂ ਪੜ੍ਹਾ ਲਿਖਾਂਗੇ।
ਠੀਕ ਆ। ਹਾਂ, ਜ਼ਰੂਰ ਬਈ, ਜ਼ਰੂਰ।
ਚੱਲ ਕਰਦੇ ਆ। ਵੇਖ ਬਾਈ, ਗਾਣਾ ਕਿੰਨਾ ਸੋਹਣਾ ਆਹ।
ਹਾਂ ਬਈ, ਗਾਣਾ ਬਹੁਤ ਸੋਹਣਾ ਵਾਕਈ ਇਹ।
ਹੋਰ ਬਈ ਕਿਵੇਂ ਆ? ਆਉਣੋਂ ਜਾਣੋਂ ਹੀ ਹਟ ਗਿਆ।
ਬਈ ਹਟਣਾ ਜੀ, ਤੁਸੀਂ ਤਾਂ ਬਈ ਮੇਰੀ ਪੜ੍ਹਾਈ ਖਰਾਬ ਕਰਤੀ, ਨਾਲੇ ਬਈ ਮੇਰਾ ਘਰ ਖਰਾਬ ਕਰਤਾ, ਨਾਲੇ ਬਈ ਮੇਰੀ ਸਾਰੀ ਤੁਸੀਂ ਜ਼ਿੰਦਗੀ ਖਰਾਬ ਕਰਤੀ।
ਅਸੀਂ ਇਹ ਚ ਇਹੋ ਜਿਹਾ ਕੀ ਕੀਤਾ ਬਈ ਯਾਰ?
ਬਈ ਤੁਸੀਂ ਮੈਨੂੰ ਉਹਦੇ ਵੀ ਧੱਕੇ ਨਾਲ ਬਈ ਤੁਸੀਂ ਮੈਨੂੰ ਉਹਦੇ ਨਸ਼ਾ ਕਰਾਇਆ।
ਉਹੀ ਕੋਈ ਧੱਕੇ ਨਾਲ ਲੱਗਾ ਤੇ ਤੂੰ ਆਪ।
ਤੁਸੀਂ ਐਵੇਂ ਕਿਵੇਂ ਬਈ ਆਪ ਲੱਗੇ? ਤੁਸੀਂ ਵੀ ਮੈਨੂੰ ਪੂਰੀ ਸੰਗਤ ਦਲਦਲ ਚ ਤੁਸੀਂ ਵੀ ਮੈਨੂੰ ਨਸ਼ੇ ਦੀ ਚ ਵਾੜਤਾ ਸੀ। ਯਾਰ ਤਾਂ ਬਈ ਮੇਰਾ ਆਹ ਅਸਲੀ।
ਚੱਲ ਕੋਈ ਨੀ ਵੀ, ਅੱਜ ਤੋਂ ਬਾਅਦ ਤੂੰ ਇਹਦੇ ਨਾਲ ਹੀ ਰਹੀਂ।
ਇਹਦੇ ਨਾਲ ਰਹੂੰਗਾ ਭਰਾ।
ਆ ਬਈ ਤੁਸੀਂ ਸਾਡਾ ਅਸਤਰ ਗਰੁੱਪ ਵੇਖ ਰਹੇ ਹੋਗੇ, ਸਾਰੇ ਗਰੁੱਪ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਈ ਜੀ।
ਆਹ ਤੁਸੀਂ ਸਾਡੀ ਵੀਡੀਓ ਵੇਖੀ ਹੋਗੀ, ਅਸੀਂ ਆਹ ਕਨਸੈਪਟ ਦੁਆਰਾ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਹੋ ਜਿਹੀ ਤੁਸੀਂ ਸੰਗਤ 'ਚ ਰਹੋਗੇ, ਉਹੋ ਜਿਹਾ ਹੀ ਤੁਹਾਡੇ ਤੇ ਅਸਰ ਪਊ। ਤੁਸੀਂ ਬਈ ਚੰਗੀ ਸੰਗਤ 'ਚ ਰਹੋਗੇ ਤਾਂ ਤੁਹਾਡੇ ਤੇ ਚੰਗਾ ਅਸਰ ਪਊ, ਜੇ ਤੁਸੀਂ ਮਾੜੀ ਸੰਗਤ 'ਚ ਪਾਓਗੇ ਤਾਂ ਤੁਹਾਡੇ ਤੇ ਮਾੜਾ ਅਸਰ ਪਊ। ਇਸੇ ਕਰਕੇ ਤੁਸੀਂ ਆਪਦੀ ਸੰਗਤ ਬਦਲੋ, ਵਧੀਆ ਪੜ੍ਹੋ ਲਿਖੋ ਤੇ ਮਾਂ ਪਿਓ ਦੇ ਕਹਿਣੇ 'ਚ ਰਹੋ ਤੇ ਚੋਰੀ ਚੋਰੀ ਨਾ ਕਰੋ ਤੇ ਬਾਕੀ ਆਪਣੀ ਬੋਲ।
ਹਾਂਜੀ ਵੀਰ ਮੇਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਤੁਸੀਂ ਮੈਨੂੰ ਮਾੜਾ ਨਾ ਸਮਝਦੇ ਜੇ ਵੀਡੀਓ ਵਿੱਚ, ਮੈਂ ਬਹੁਤ ਵਧੀਆ ਬੰਦਾ। ਤੇ ਬਾਕੀ ਤੁਸੀਂ ਸਾਡੀ ਵੀਡੀਓ ਵਧੀਆ ਲੱਗੀ ਤੁਹਾਨੂੰ ਸਾਰਿਆਂ ਨੂੰ ਤਾਂ ਲਾਈਕ ਕਮੈਂਟ ਜ਼ਰੂਰ ਕਰੋ ਇਹ ਬਾਈ ਬਣ ਕੇ। ਤੇ ਬਾਕੀ ਜੇ ਤੁਸੀਂ ਤੁਹਾਨੂੰ ਨਹੀਂ ਚੰਗੀ ਲੱਗੀ ਤਾਂ ਤੁਸੀਂ ਸਾਨੂੰ ਦੱਸੋ ਇਹ, ਅਸੀਂ ਤੁਹਾਨੂੰ ਸਾਰਿਆਂ ਨੂੰ ਮੇਰੇ ਲਈ ਮਾਫੀ ਬਹੁਤ ਹਨਾ। ਤੇ ਬਾਈ ਬਣ ਕੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਜਿਹੜਾ ਵੀ ਵੇਂਹਦਾ ਸਾਡੀ ਮਾਂ ਪਿਓ ਭੈਣ ਭਰਾ ਸਾਰੇ ਲਾਈਕ ਕਮੈਂਟ ਜ਼ਰੂਰ ਕਰੋ ਤੇ ਸ਼ੇਅਰ ਕਰਨੀ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰੋ ਇਹ। ਧੰਨਵਾਦ। ਬਾਕੀ ਮਾਫੀ ਚਾਹੁੰਦਾ ਜੇ ਗਲਤ ਫਲਤ ਹੋਈ ਤਾਂ। ਓਕੇ।
ਚੰਗਾ ਬਈ, ਸਤਿ ਸ਼੍ਰੀ ਅਕਾਲ।